ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦਾ YouTube channel ਤੇ। ਮੈਂ ਅਨੁਰਾਧਾ। ਬੀਤੀ ਰਾਤ ਮੇਨ ਹਾਈਵੇ ਰੋਡ ਤੇ ਇੱਕ ਇਨੋਵਾ ਕਾਰ ਡਿਵਾਈਡਰ ਤੇ ਪਲਟੀ ਹੋਈ ਸੀ। ਇਸ ਐਕਸੀਡੈਂਟ ਵਿੱਚ ਪੰਜ ਬੰਦੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਐਸਐਸਐਫ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਫਿਲੌਰ ਹਾਈਵੇ ਤੇ ਇਹ ਹਾਦਸਾ ਵਾਪਰਿਆ ਹੈ। ਡਰਾਈਵਰ ਦੇ ਦੱਸਣ ਮੁਤਾਬਕ ਉਹ ਅੰਮ੍ਰਿਤਸਰ ਏਅਰਪੋਰਟ ਤੋਂ ਮਾਛੀਓ ਕਲਾਂ ਲੁਧਿਆਣਾ ਜਾ ਰਹੇ ਸੀ। ਰਸਤੇ ਵਿੱਚ ਫਿਲੌਰ ਨੇੜੇ ਮੇਨ ਹਾਈਵੇ ਰੋਡ ਤੇ ਵੱਡੇ ਟੋਏ ਹੋਣ ਕਾਰਨ ਗੱਡੀ ਬੇਕਾਬੂ ਹੋ ਕੇ ਡਿਵਾਈਡਰ ਤੇ ਪਲਟ ਗਈ। ਗੱਡੀ ਵਿੱਚ ਸਵਾਰ ਗੁਰਚਰਨ ਸਿੰਘ ਅਤੇ ਜਤਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਕਿੱਥੇ ਜਾ ਰਹੇ ਸੀਗੇ?
ਅਸੀਂ ਏਅਰਪੋਰਟ ਤੋਂ ਆਏ ਹਾਂ ਜੀ, ਗੁਰਚਰਨ ਸਿੰਘ ਹੈ ਜੀ।
ਕੀ ਨਾਂ ਤੁਹਾਡਾ? ਅੱਛਾ, ਏਅਰਪੋਰਟ ਤੋਂ ਕਿੱਥੇ ਜਾ ਰਹੇ ਸੀ?
ਏਅਰਪੋਰਟ ਤੋਂ ਆੜਾ ਪੰਜ ਭੈਣੀਆਂ ਪਿੰਡ ਆ ਜੀ, ਆ ਫੁਹਾੜੇ ਦੇ ਨਾਲ।
ਹਾਂਜੀ, ਕਿੱਥੇ ਆ? ਤੁਹਾਡੇ ਤੋਂ। ਅੱਛਾ ਜੀ, ਫੇਰ?
ਬਸ ਜੀ ਆਹ ਟੋਇਆਂ ਕੋਲੋਂ ਬੈਲੈਂਸ ਵਿਗੜ ਗਿਆ ਜੀ, ਇੱਥੋਂ ਬਸ ਗੱਡੀ ਫੁੱਟਪਾਥ ਨਾਲ ਚੜ੍ਹਨ ਲੱਗ।
ਕਿੰਨੇ ਜਣੇ ਗੱਡੀ 'ਚ ਸਵਾਰ ਸੀਗੇ ਜੀ?
ਸੱਤ ਜਾਣੇ ਸੀਗੇ।
ਕੋਈ
ਸੱਤ ਜਣੇ। ਕਿੰਨੇ ਦੇ ਸੱਟਾਂ ਲੱਗੀਆਂ, ਕਿੰਨੇ ਜ਼ਖਮੀ ਆ?
ਸੱਟ ਸੱਟ ਤਾਂ ਲੱਗੀ ਨਹੀਂ ਜੀ ਕਿਸੇ ਦੇ, ਬਚਾਅ।
ਹਾਂਜੀ, ਬਚਾਅ ਹੋ ਗਿਆ।
ਕੋਈ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਨਹੀਂ, ਜਾਨੀ ਨੁਕਸਾਨ
ਕਾਹਦੇ ਨਾਲ ਇਹ ਹਾਦਸਾ ਵਾਪਰਿਆ ਜੀ?
ਨਹੀਂ, ਇਹ ਟੋਇਆਂ ਕਰਕੇ ਬੈਲੈਂਸ ਵਿਗੜ ਗਿਆ ਜੀ ਗੱਡੀ ਦਾ।
ਟੋਇਆਂ ਕਰਕੇ। ਠੀਕ।
Thank you.
ਦਾ ਤੇ ਕੀ ਗੱਲਬਾਤ ਹੋਈ ਆ?
ਭਾਈ ਮੇਰਾ ਜਤਿੰਦਰ ਸਿੰਘ ਨਾਮ ਹੈ।
ਹਾਂਜੀ।
ਲੁਧਿਆਣੇ ਤੋਂ ਅਸੀਂ ਆਏ ਹੋਏ ਸੀਗੇ, ਆਪਣੇ ਕੀ ਕਹਿੰਦੇ ਅੰਮ੍ਰਿਤਸਰ ਏਅਰਪੋਰਟ ਵੱਲ, ਠੀਕ ਹੈ ਵੀਰੇ।
ਠੀਕ ਹੈ ਜੀ। ਹਾਂਜੀ।
ਅਤੇ ਆਪਾਂ ਨਾ ਵਾਪਸੀ ਜਾ ਰਹੇ ਸੀਗੇ, ਪੰਜ ਮਿੰਟ ਸਾਨੂੰ ਛੇ ਕੁ ਵਜੇ ਦਾ ਟਾਈਮ ਸੀਗਾ, ਵਾਪਸੀ ਆ ਰਹੇ ਸੀਗੇ ਏਅਰਪੋਰਟ ਤੋਂ ਅਤੇ ਆਪਣਾ ਨਾ ਅਚਾਨਕ ਨਾ ਰੋਡ ਖਰਾਬ ਸੀਗਾ, ਮਤਲਬ ਕਿ ਡਰਾਈਵਰ ਥੋੜ੍ਹਾ ਜਿਹਾ ਸਪੀਡ 'ਚ ਸੀਗਾ, ਮਤਲਬ ਵਾਈਬ੍ਰੇਟ ਜਿਹਾ ਹੋਈ ਗੱਡੀ ਜਿੱਦਾਂ ਕਿ ਉਹ ਫੁੱਟਪਾਥ ਦੇ ਉੱਤੇ ਚੜ੍ਹ ਗਈ ਭਾਜੀ, ਮਤਲਬ ਸਾਰੀ ਪਲਟ ਗਈ।
ਹਾਂਜੀ। ਠੀਕ ਹੈ ਜੀ। ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ, ਕਿੰਨੇ ਬੰਦੇ, ਅ, ਕਿੰਨੇ ਪਰਿਵਾਰ ਇੰਜਰਡ ਹੋਏ ਆ ਇੱਧਰ ਨੂੰ?
ਦੋ ਭਾਜੀ ਅਸੀਂ ਨੌ ਜਣੇ ਸੀਗੇ, ਜਿਹ 'ਚੋਂ ਪੰਜ ਸੱਤ ਤਾਂ ਜ਼ਖਮੀ ਜਿਹੇ ਹੋਏ ਆ।
ਹਾਂ। ਜ਼ਖਮੀ ਹੋਏ ਆ।
ਹਾਂਜੀ ਭਾਜੀ।
ਕਿੱਥੇ ਲਿਆਂਦੇ?
ਭਾਜੀ ਆਪਣੇ ਇੱਧਰ ਹੀ ਸਿਵਲ ਹਸਪਤਾਲ ਹੈ ਫਿਲੌਰ 'ਚ, ਉੱਥੇ ਲਿਆਂਦੇ ਹੋਏ ਜੀ।
ਫਲੋਰ। ਹਾਂਜੀ, ਫਲੋਰ। ਠੀਕ ਹੈ ਸਾਰੇ ਉੱਦਾਂ?
ਬਾਈ ਬੰਦੇ ਬਾਈ ਠੀਕ ਹੈ ਜੀ, ਬਚੇ ਹੋਏ ਆ, ਮਤਲਬ ਸੱਟਾਂ ਸੁੱਟਾਂ ਜ਼ਿਆਦੀਆਂ ਲੱਗ ਗਈਆਂ ਭਾਜੀ।
ਕੀ ਰੋਡ ਜਿਹੜਾ ਖਰਾਬ ਉਹਦੇ ਕਾਰਨ ਹੋਇਆ?
ਭਾਜੀ ਹਾਂਜੀ, ਰੋਡ ਦੀ ਸਭ ਗਲਤੀ ਹੈ ਬਾਈ, ਰੋਡ ਨਾ ਇੱਦਾਂ ਦਾ ਹੋਵੇ ਤਾਂ ਕਿੱਦਾਂ ਹੁੰਦਾ ਭਾਜੀ ਯਾਰ।
ਸੜਕ ਸੁਰੱਖਿਆ ਫੋਰਸ ਜਿਹੜੀ ਟੀਮ, ਪੁਲਿਸ ਦੀ, ਪ੍ਰਸ਼ਾਸਨ ਪਹੁੰਚ ਗਿਆ ਜੀ ਮੌਕੇ ਤੇ?
ਹਾਂਜੀ ਭਾਜੀ।
ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ ਸੀਗਾ ਜੀ?
ਭਾਜੀ ਨਹੀਂ ਭਾਜੀ, ਪੁਲਿਸ ਜ਼ਰੂਰ ਪਹੁੰਚੀ ਸੀਗੀ, ਸੜਕ ਪ੍ਰਸ਼ਾਸਨ ਹਜੇ ਕੋਈ ਵੀ ਨਹੀਂ ਪਹੁੰਚਿਆ ਆਪਣੇ ਕੋਲ, ਠੀਕ ਹੈ ਮਤਲਬ।
ਹਾਂਜੀ, ਕੌਣ ਪਹੁੰਚੇ ਉੱਥੇ?
ਭਾਜੀ ਸੜਕ ਪ੍ਰਸ਼ਾਸਨ ਵਾਲੇ ਮਤਲਬ ਪਹੁੰਚੇ ਹੋਏ ਸੀਗੇ, ਪੁਲਿਸ ਵਾਲੇ।
ਹਾਂ, ਪਹੁੰਚੇ ਸੀਗੇ।
ਹਾਂਜੀ ਹਾਂਜੀ ਭਾਜੀ।
ਠੀਕ ਹੈ
ਇਸ ਐਕਸੀਡੈਂਟ ਸੰਬੰਧੀ ਡਿਊਟੀ ਅਫਸਰ ਥਾਣਾ ਫਿਲੌਰ ਐਸਆਈ ਗੋਵਿੰਦਰ ਸਿੰਘ ਨੂੰ ਫੋਨ ਤੇ ਇਤਲਾਹ ਦਿੱਤੀ ਗਈ ਸੀ। ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਹਾਈਵੇ ਤੇ ਖੱਡੇ ਹੋਣ ਕਾਰਨ ਇਨੋਵਾ ਗੱਡੀ ਪਲਟ ਗਈ ਸੀ। ਗੱਡੀ ਵਿੱਚ ਬੈਠੀਆਂ ਸਵਾਰੀਆਂ ਜ਼ਖਮੀ ਹੋ ਗਈਆਂ ਹਨ ਅਤੇ ਇਲਾਜ ਲਈ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ ਹੈ।
ਜੀ। ਇੱਕ ਐਕਸੀਡੈਂਟ ਹੋਇਆ, ਕਾਰਨ ਕੀ ਹੋਇਆ, ਕੀ ਗੱਲਬਾਤ ਹੋਈ ਆ?
ਇਹ ਜੀ ਰੋਡ ਦੇ ਵਿੱਚ ਜ਼ਿਆਦਾ ਬਾਰਿਸ਼ਾਂ ਹੋਣ ਕਾਰਨ ਖੱਡੇ ਪਏ ਆ ਵੱਡੇ, ਤੇ ਗੱਡੀ ਫਾਸਟ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਆ ਰਿਹਾ ਸੀ ਪਰਿਵਾਰ ਇੱਕ, ਲੁਧਿਆਣੇ ਇਹਨਾਂ ਨੇ ਜਾਣਾ ਸੀਗਾ, ਤੇ ਉਹ ਗੱਡੀ ਉੱਥੇ ਰੋਡ ਦੇ ਵਿੱਚ ਵਿਚਕਾਰ ਪਲਟ ਗਈ ਜੀ।
ਠੀਕ ਹੈ ਜੀ। ਹੂੰ ਕਿੰਨ ਕਿੰਨੇ ਪਰਿਵਾਰ ਸੀ?
ਸੱਟਾਂ ਲੱਗੀਆਂ ਇਹਨਾਂ ਦੇ ਕਾਫੀ। ਇਹ ਇੱਕੋ ਪਰਿਵਾਰ ਦੇ ਆ, ਆਪਸ ਵਿੱਚ ਹੀ ਹੈਗੇ ਆ ਇਹ ਅੱਠ ਨੌ ਜੀ ਹੈਗੇ ਸੀਗੇ ਇਹਨਾਂ ਦੇ ਵਿੱਚੋਂ, ਜਿਨ੍ਹਾਂ ਦੇ ਵਿੱਚੋਂ ਕੁਝ ਬੱਚੇ ਨੇ, ਕੁਝ ਜੈਂਟਸ ਵੀ ਆ, ਲੇਡੀਜ਼ ਵੀ ਹੈਗੀਆਂ, ਤੇ ਉਹਨਾਂ ਦੇ ਸੱਟਾਂ ਲੱਗੀਆਂ ਜੀ ਪੰਜਾਂ ਜਣਿਆਂ ਦੇ ਟੋਟਲ।
ਹਾਂ।
ਇਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਅਸੀਂ ਲੈ ਆਏ ਆ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਰਿਪੋਰਟ, Punjabi Jagran.